ਸਾਰੇ ਭਾਈਆਂ ਨੂੰ ਰਾਮ ਰਾਮ ਇੱਕ ਇਨਫੋਰਮੇਸ਼ਨ ਦੇਣੀ ਸੀ ਵੀਰ ਯਾਰ ਕੱਲ੍ਹ ਕੇ ਕਬੱਡੀ ਟੂਰਨਾਮੈਂਟ ਕੀ ਵੀ ਆਪਾਂ ਜਿਹੜਾ ਕੱਲ੍ਹ ਦਾ ਕਬੱਡੀ ਟੂਰਨਾਮੈਂਟ ਕਰਾਰੇ ਤੇ ਉਸकी ਪੂਰੀ ਤਿਆਰੀ ਕਰੀ ਵੀਰ ਆਪਾਂ ਨੇ ਸਾਰੀ ਤੇ ਕੱਲ ਨੂੰ ਜਿਹੜੇ ਅੱਜ ਕੋਰਟ ਨੇ ਆਪਣੇ ਨਾਲ ਕਰਿਆ ਵੀ ਆਪਾਂ ਦੀ 24 ਤਰੀਕ ਦੀ ਪਰਮਿਸ਼ਨ ਚਾਹੀਦੀ ਸੀ ਤੇ ਆਪਾਂ ਨੂੰ ਕੋਰਟ ਨੇ 27 ਤਰੀਕ ਦੀ ਪਰਮਿਸ਼ਨ ਦੇ ਦਿੱਤੀ ਜਿਆਦਾ ਕੀ ਆਪਾਂ ਨੂੰ ਕਰਾਉਣਾ ਸੀ ਕੱਲ ਨੂੰ ਸਾਰੀ ਅਰੇਂਜਮੈਂਟ ਕੀਤੀ ਹੋਈ ਸੀ ਲੋਕ ਕੀ ਕਹਿੰਦੇ ਆਂ ਵੀ ਦੇਸ਼ ਆ ਜਾਦਾ ਮੈਂ ਕਹਿੰਦਾ ਵੀ ਦੇਸ਼ ਗੁਲਾਮ ਹੈ ਬਾਈ ਇਸ ਤੋਂ ਵੱਡੀ ਗੁਲਾਮੀ ਕੀ ਚਾਹੀਦੀ ਐ ਦੱਸੋ ਇੱਕ ਪਾਸੇ ਤਾਂ ਕਬੱਡੀ ਨੂੰ ਮਾਂ ਦਾ ਦਰਦ ਦਰਜਾ ਦਿੱਜਦੇ ਆਂਦੇ ਆਂ ਵੀ ਕਬੱਡੀ ਸਾਡੀ ਮਾਂ ਐ ਠੀਕ ਐ ਉਹ ਇੱਕ ਪਾਸੇ ਸਰਕਾਰ ਉਸ ਨੂੰ ਰੋਕਣ ਤੇ ਖੜ ਗਈ ਵੀ ਅਸੀਂ ਕਬੱਡੀ ਕੱਪ ਨਹੀਂ ਹੋਣ ਦੇਣਾ ਆਹ ਗੱਲ ਤਾਂ ਕਲੀਅਰ ਐ ਵੀ ਚਲੋ ਅਸੀਂ 24 ਤਰੀਕ ਨੂੰ ਨਹੀਂ ਕਰਾ ਸਕਦੇ ਪਰ ਕਬੱਡੀ ਕੱਪ ਜ਼ਰੂਰ ਹੋਏਗਾ ਮੁਕੰਦਪੁਰ ਪਰ ਅੱਜ ਅਸੀਂ ਥੋੜੀ ਦਿਨਾਂ ਚ ਦੁਬਾਰੇ ਡੇਟ ਲਾਂਚ ਕਰਾਂਗੇ ਵੀਰ ਇਹਨਾਂ ਦੀ ਜਿਹੜੇ ਬੰਦੇ ਨਾਲ ਜੋੜ ਲਾਇਆ ਜਿੰਨਾ ਮਰਜ਼ੀ ਜੋੜ ਲਾ ਲਓ ਇੱਕ ਵਾਰੀ ਕੈਨਸਲ ਕਰਾ ਲਓ ਦੋ ਵਾਰੀ ਕਰਾ ਲਓ ਅਸੀਂ ਟੂਰਨਾਮੈਂਟ ਮੁਕੰਦਪੁਰ ਕਰਾ ਕੇ ਹੀ ਛੱਡਾਂਗੇ ਹਰ ਹਿੱਕ ਦੇ ਜੋਰ ਨਾਲ ਟੂਰਨਾਮੈਂਟ ਕਰਾਵਾਂਗੇ ਸਾਰੇ ਭਾਈਆਂ ਨੂੰ ਰਾਮ ਰਾਮ ਆਪਣਾ ਲਾਲੋ ਪਹਿਲਾਂ ਵੀ ਲੰਦੇ ਹੀ ਬੀ ਬਿਲਾਲ ਆਪਣਾ ਜੋੜ ਪਹਿਲਾਂ ਵੀ ਬਥੇਰੇ ਜੋੜ ਲਾਏ ਆ ਟੂਰਨਾਮੈਂਟ ਰੋਕਣ ਚ ਹਰੀਬ ਸਾਪ ਹੋਰ ਵੱਡੇ ਲਿਕੜਾਂਗੇ ਪਹਿਲਾਂ ਤਾਂ ਘੱਟ ਤੇ ਹੋਰ ਵੱਡੇ ਦਾਪ ਹੋਣ ਹੋਣ ਹੋਰ ਵੀ ਜੈ ਭਾਰਤ ਸੇਵ ਕਰ ਲਿਆ ਜੀ